ਜਿਹੜਾ ਕੋਈ ਬੋਲੇ ਸਰਕਾਰ ਦੇ ਉਲਟ,
ਇਹਦਾ ਨਾਮ ਬਦਲ ਦੇਣਾ ਚਾਹੀਦਾ ਹੈ। ਇਹਦਾ ਨਾਮ ਹੁਣ ਸਾਰੇ ਜਿੱਥੇ ਵੀ ਜਾਏ, ਇਹਨੂੰ ਬੁਲਾਇਆ ਕਰਨ ਭਗਵੰਤ ਸਿੰਘ ਬੇਈਮਾਨ।
इस दलदल से निकलना है तो ऊपर एक ईमानदार आदमी चाहिए, लीवॉन।
ਖਿਲਾਫ ਜੇ ਕੋਈ ਆਵਾਜ਼ ਉਠਾਉਂਦਾ ਹੈ, ਚਾਹੇ ਕੋਈ ਮੀਡੀਆ ਕਰਮੀ ਹੈ, ਚਾਹੇ ਕੋਈ ਚੈਨਲ ਹੈ, ਚਾਹੇ ਕੋਈ ਆਪੋਜੀਸ਼ਨ ਪਾਰਟੀ ਦਾ ਮੈਂਬਰ ਹੈ, ਉਹਦੇ ਤੇ ਕੋਈ ਨਾ ਕੋਈ ਝੂਠਾ ਕੇਸ ਬਣਾ ਕੇ ਉਹਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਜਾਂਦਾ ਕਿ ਉਹ ਇਸੇ ਕੰਮ ਨੂੰ ਉਲਝ ਕੇ ਰਹਿ ਜੇ। ਮਗਰ ਭਗਵੰਤ ਮਾਨ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਵਾਹ ਪਿਆ ਰਾਹ ਪਿਆ ਤੇ ਵਾਹ ਪਿਆ ਜਾਨੋ ਤੂੰ ਮੇਰੇ ਨਾਲ। ਬੜਾ ਮਨ ਤੇ ਤੇਰੇ ਤੇ ਭੁਲੇਖਾ ਕਿ ਮਜੀਠੀਏ ਨੂੰ ਇਸ ਤਰ੍ਹਾਂ ਤੂੰ ਕਮਜ਼ੋਰ ਕਰ ਦੇਂਗਾ। ਠੋਕ ਕੇ, ਠੋਕ ਕੇ ਮੇਰੀ ਗੱਲ ਨੋਟ ਕਰ ਲਿਓ, ਠੋਕ ਕੇ ਤੇਰੇ ਖਿਲਾਫ ਲੜਾਈ ਲੜੂ। ਪਿੰਜਰੇ 'ਚ ਸ਼ੇਰ ਹੀ ਬੰਦ ਹੁੰਦੇ ਆ, ਹੋਰ ਨਹੀਂ ਹੁੰਦਾ ਮੇਰਾ ਵੀਰ, ਤੂੰ ਫਿਕਰ ਲਾ ਦੇ। ਬਦਲਾਖੋਰੀ, ਪੋਲੀਟੀਕਲ ਵੈਂਜੈਂਸ, ਜਿਹੜਾ ਕੋਈ ਬੋਲੇ ਸਰਕਾਰ ਦੇ ਉਲਟ ਜਾਂ ਤਾਨਾਸ਼ਾਹੀ ਭਗਵੰਤ ਮਾਨ ਦੇ ਖਿਲਾਫ ਜੇ ਕੋਈ ਆਵਾਜ਼ ਉਠਾਉਂਦਾ ਹੈ, ਚਾਹੇ ਕੋਈ ਮੀਡੀਆ ਕਰਮੀ ਹੈ, ਚਾਹੇ ਕੋਈ ਚੈਨਲ ਹੈ, ਚਾਹੇ ਕੋਈ ਆਪੋਜੀਸ਼ਨ ਪਾਰਟੀ ਦਾ ਮੈਂਬਰ ਹੈ, ਉਹਦੇ ਤੇ ਕੋਈ ਨਾ ਕੋਈ ਝੂਠਾ ਕੇਸ ਬਣਾ ਕੇ ਉਹਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਜਾਂਦਾ ਕਿ ਉਹ ਇਸੇ ਕੰਮ ਨੂੰ ਉਲਝ ਕੇ ਰਹਿ ਜੇ। ਮਗਰ ਭਗਵੰਤ ਮਾਨ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਵਾਹ ਪਿਆ ਰਾਹ ਪਿਆ ਤੇ ਵਾਹ ਪਿਆ ਜਾਨੋ ਤੂੰ ਮੇਰੇ ਨਾਲ। ਬੜਾ ਮਨ ਤੇ ਤੇਰੇ ਤੇ ਭੁਲੇਖਾ ਕਿ ਮਜੀਠੀਏ ਨੂੰ ਇਸ ਤਰ੍ਹਾਂ ਤੂੰ ਕਮਜ਼ੋਰ ਕਰ ਦੇਂਗਾ। ਠੋਕ ਕੇ, ਠੋਕ ਕੇ ਮੇਰੀ ਗੱਲ ਨੋਟ ਕਰ ਲਿਓ, ਠੋਕ ਕੇ ਤੇਰੇ ਖਿਲਾਫ ਲੜਾਈ ਲੜੂ। ਤੇਰੇ ਕੋਲ ਇੱਕੋ ਇੱਕ ਰਸਤਾ ਹੈ, ਮੈਂ ਤੈਨੂੰ ਦੱਸ ਦਿਆਂ, ਇੱਕੋ ਇੱਕ ਰਸਤਾ ਜੇ ਮੇਰਾ ਮੂੰਹ ਬੰਦ ਕਰਾਉਣਾ, ਪੱਕਾ ਮੈਨੂੰ ਅੰਦਰ ਦੇ ਛੱਡ, ਮਗਰ ਉਹ ਵੀ ਤੇਰੇ ਹੱਥ ਵੱਸ ਨਹੀਂ, ਕਿੰਨਾ ਚਿਰ ਦੇ ਦੇਂਗਾ? ਨਾ ਮੈਂ ਜੇਲ੍ਹ ਜਾਣ ਤੋਂ ਡਰਾਂ, ਤੇ ਜੇ ਤੂੰ ਸਮਝੇ ਕਿ ਮੈਂ ਜੇਲ੍ਹ ਜਾਣ ਦੀ ਖਾਤਰ ਕਿਤੇ ਪੰਜਾਬ ਦੇ ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ ਹਟ ਜਾਊਂਗਾ, ਭੁੱਲ ਜਾ ਮਿੱਤਰਾ, ਭੁੱਲ ਜਾ, ਇਹ ਕੰਮ ਨਹੀਂ ਹੋਣਾ ਕਦੇ। ਮੇਰੀ ਗਲਤੀ ਕੀ ਜੀ ਕਿ ਮੈਂ ਉਹਦੀ ਧੀ ਦੀ ਸੱਚਾਈ ਤੁਹਾਡੇ ਸਾਹਮਣੇ ਰੱਖਤੀ। 9 ਤਰੀਕ ਨੂੰ ਰੱਖੀ, 11 ਤਰੀਕ ਨੂੰ ਮੈਨੂੰ ਸਮਨ ਕਢਾਤੇ। ਵੇਖੋ, ਇਹ ਕੇਸ ਨੂੰ ਵੀ ਸਮਝਣਾ ਪੈਣਾ। ਇਹ ਉਹ ਕੇਸ ਹੈ ਜਿਹਦੇ 'ਚ ਕੇਜਰੀਵਾਲ ਸਾਹਿਬ ਨੇ ਮੇਰੇ ਕੋਲੋਂ ਮਾਫੀ ਮੰਗੀ ਆ। ਔਰ ਗੱਲ ਤਾਂ ਉਹੀ ਹੋ ਜਾਂਦੀ ਹੈ, ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ। ਮੈਨੂੰ ਤਾਂ ਹੁਣ ਪਤਾ ਲੱਗਿਆ ਬਾਹਰ ਆਉਂਦਿਆਂ ਨੂੰ ਕਿ 21 ਤਰੀਕ ਨੂੰ ਕੇਜਰੀਵਾਲ ਸਾਹਿਬ ਨੂੰ ਈਡੀ ਨੇ ਸੰਮਨ ਜਾਰੀ ਕਰਤੇ। ਉਹ ਭਾਈ, ਜੇ ਉਹਨੂੰ ਪਿਛਲੀ ਵਾਰੀ ਵੀ ਈਡੀ ਨੇ ਸੱਦਿਆ ਤੇ ਉਹ ਭੱਜ ਗਿਆ, ਐਤਕੀ ਨਾ ਭੱਜਣ ਦੇਈ। ਜੇ ਲੋੜ ਹੈ ਤਾਂ ਮੈਂ ਚਲੇ ਜਾਊਂ ਕੇਜਰੀਵਾਲ ਸਾਹਿਬ ਦੇ ਨਾਲ ਉਹਦੀ ਬਾਂਹ ਫੜ ਕੇ, ਕਿ ਘਬਰਾਉਣ ਦੀ ਕੋਈ ਲੋੜ ਨਹੀਂ, ਜਾ ਕੇ ਫੇਸ ਕਰਨਾ ਪੈਣਾ। ਦੇਖੋ, ਇਲਜ਼ਾਮ ਉਹਨਾਂ ਤੇ ਵੀ ਬੜੇ ਖਤਰਨਾਕ ਲੱਗੇ ਹੋਏ ਨੇ ਕਿ ਸ਼ਰਾਬ ਘੁਟਾਲਾ, ਜੈਨ ਮੰਤਰੀ ਅੰਦਰ, ਡਿਪਟੀ ਸੀਐਮ ਅੰਦਰ, ਸੰਜੇ ਸਿੰਘ ਅੰਦਰ, ਔਰ ਇਹ ਸਾਰੀ ਜਿਹੜੀ ਕੜੀ ਆ ਜੁੜਦੀ ਜਾਂਦੀ ਆ ਕੇਜਰੀਵਾਲ ਸਾਹਿਬ ਦੇ ਖਿਲਾਫ। ਇਸ ਲਈ ਮੈਂ ਜਿਹੜੀ ਗੱਲ ਤੁਹਾਨੂੰ ਕਹਿ ਰਿਹਾ ਕਿ ਦੇਖੋ, ਇਹ ਪਰਚਾ 2013 ਦਾ, 2013 ਚ ਆਨਰੇਬਲ ਕੋਰਟਾਂ ਨੇ ਇਸ ਪਰਚੇ ਨੂੰ ਟ੍ਰਾਇਲ ਕੋਰਟ ਨੇ ਡਿਸਾਈਡ ਕਰਤਾ ਹੈ, ਮਗਰ ਕੇਸ ਤਰੀਕੇ ਨਾਲ ਧੱਕੇਸ਼ਾਹੀ। ਉਸ ਤੋਂ ਬਾਅਦ ਐਸਆਈਟੀ ਬਣੀ ਹਾਈ ਕੋਰਟ ਨੇ, ਉਹਨਾਂ ਨੇ ਵੀ ਇਹਦੇ 'ਚ ਟਿੱਪਣੀਆਂ ਦੇ ਦਿੱਤੀਆਂ, 10 ਚਲਾਨ ਪੇਸ਼ ਹੋਏ। ਮਗਰ ਮੇਰੇ ਮਸਲੇ 'ਚ ਜਿਹਨੇ ਮੇਰੇ ਤੇ ਪਰਚਾ ਕੀਤਾ, ਉਹ ਚੱਟੋਪਾਧਿਆ ਸਾਹਿਬ, ਉਹਨਾਂ ਤੇ ਤਾਂ ਆਨਰੇਬਲ ਸੁਪਰੀਮ ਕੋਰਟ ਨੇ ਪਹਿਲਾਂ ਵੀ ਉਹਨਾਂ ਨੂੰ ਅਨਫਿਟ ਪਾਇਆ ਹੈ ਡੀਜੀਪੀ, ਯੂਪੀਐਸਸੀ ਨੇ ਉਹਨਾਂ ਨੂੰ ਅਨਫਿਟ ਪਾਇਆ, ਔਰ ਅਖੀਰ 'ਚ ਜੇ ਉਹ 20 ਦਿਨਾਂ ਲਈ ਲੱਗੇ, 25 ਦਿਨਾਂ ਲਈ, ਉਹਨਾਂ 25 ਦਿਨਾਂ 'ਚ ਵੀ ਲੁਧਿਆਣਾ ਕੋਰਟ ਕੰਪਲੈਕਸ ਦਾ ਬੰਬ ਬਲਾਸਟ, ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਬਰੀਚ, ਔਰ ਅਖੀਰ 'ਚ ਇਹ ਹੋਇਆ ਕਿ ਆਨਰੇਬਲ ਸੁਪਰੀਮ ਕੋਰਟ ਨੇ ਇਹਦੇ 'ਚ ਨੋਟਿਸ ਲਿਆ। ਇੰਦੂ ਮਲਹੋਤਰਾ ਸਾਹਿਬ ਜਿਹੜੇ ਸਾਬਕਾ ਜੱਜ ਨੇ, ਉਹਨਾਂ ਦੀ ਕਮੇਟੀ ਬਣੀ, ਉਸ ਕਮੇਟੀ ਦੀ ਫਾਈਂਡਿੰਗ ਆਈ ਤੇ ਇਹ ਚੱਟੋਪਾਧਿਆ ਸਾਹਿਬ ਨੂੰ ਤੇ ਕੁਝ ਹੋਰ ਬੰਦਿਆਂ ਨੂੰ ਮੇਜਰ ਪੈਨਲਟੀ ਮਿਲ ਗਈ। ਮੇਰਾ ਕਹਿਣ ਦਾ ਭਾਵ ਹੈ ਕਿ ਭਾਈ, ਜੇ ਤੁਸੀਂ ਧੱਕਾ ਗਲਤ ਮਲਤ ਪਰਚੇ ਕਰੋਗੇ ਨਾ, ਰੱਬ ਵਸਦਾ। ਇੱਕ ਸਰਕਾਰਾਂ ਦੇ ਹੱਥ 'ਚ ਹੈ, ਕਿਉਂਕਿ ਸਾਡੀ ਲੜਾਈ ਸਟੇਟ ਮਸ਼ੀਨਰੀ ਦੇ ਖਿਲਾਫ ਹੈ, ਮਗਰ ਅਖੀਰ 'ਚ ਫੈਸਲਾ ਕਰਦੀ ਹੈ ਕਚਹਿਰੀਆਂ, ਲੋਕਾਂ ਦੀ ਕਚਹਿਰੀ ਜਾਂ ਰੱਬ ਦੀ ਕਚਹਿਰੀ। ਔਰ ਉਸ ਕਚਹਿਰੀ 'ਚ ਮੈਨੂੰ ਪੂਰਾ ਵਿਸ਼ਵਾਸ ਹੈ, ਹੱਕ ਸੱਚ ਦੀ ਲੜਾਈ ਲੜਨ ਤੋਂ ਮੈਂ ਕਿਤੇ ਗੁਰੇਜ਼ ਨਹੀਂ ਕਰੂੰਗਾ। ਹਾਂ, ਗਲਤ ਗੱਲ ਕਰੂੰਗਾ ਨਹੀਂ, ਸੱਚ ਬੋਲਣ ਤੋਂ ਪਿੱਛੇ ਹਟੂੰਗਾ ਨਹੀਂ, ਇੱਕ ਵਾਰੀ ਕੀ ਅਨੇਕਾਂ ਵਾਰੀ। ਹਾਂ, ਇਹ ਬੇਨਤੀ ਜ਼ਰੂਰ ਹੈ। ਅੱਜ ਛੀਨਾ ਸਾਹਿਬ ਨੇ ਤਾਂ 31 ਤਰੀਕ ਨੂੰ ਇਹਨਾਂ ਨੇ ਤਾਂ ਰਿਟਾਇਰ ਹੋ ਜਾਣਾ, ਭਾਈ, ਉਹ ਤੋਂ ਬਾਅਦ ਜਿਹੜੀ ਐਸਆਈਟੀ ਬਣਨੀ ਨਾ, ਉਹਦਾ ਮੁਖੀ ਭਗਵੰਤ ਮਾਨ ਚਾਹੀਦਾ, ਜੇ ਵਾਕਈ ਲੱਤਾਂ 'ਚ ਜਾਨ। ਹੋਰ ਨਾ ਕੋਈ ਬਣਾ ਦੀਂ। ਜਿਹੜਾ ਸਵਾਦ ਤੇਰੇ ਰੂਬਰੂ ਹੋ ਕੇ ਆਉਣਾ, ਉਹ ਸਵਾਦ ਕਿਸੇ ਹੋਰ ਨਹੀਂ ਆਉਣਾ। ਔਰ ਨਾਲ ਮੈਂਬਰ ਇੱਕੋ ਗੰਜੂ ਚਾਹੀਦਾ ਤੇਰਾ, ਪੰਨੂ, ਕੀ ਨਾਂ ਉਹਦਾ, ਬਲਤੇਜ ਪੰਨੂ। ਹਾਂ, ਉਹੀ, ਉਹਦੇ ਕਰ ਦਿਆਂਗੇ ਸੈੱਟ ਟਿੰਡ ਜੀ। ਇੱਕ ਉਹ ਦੂਜਾ ਚਾਹੀਦਾ ਤੇਰਾ ਰਾਜਵੀਰ ਤੇ ਸੁਖਬੀਰ। ਕਾਹਦੇ ਲਈ ਪੁਲਿਸ ਨੂੰ ਤੁਸੀਂ? ਜਦੋਂ ਮਜੀਠੀਆ ਵੱਧ ਬੋਲੂ, ਸਵੇਰੇ ਸੰਮਨ। ਮੈਂ ਤਾਂ ਕੇਜਰੀਵਾਲ ਨੂੰ ਵੀ ਲੈ ਕੇ ਜਾਊਂ ਹੱਥ ਫੜ ਕੇ, ਜੇ ਜਿੱਥੇ ਮੇਰੇ ਨਾਲ ਲੋੜ ਪੈ ਗਈ ਤੇ ਉਹ ਵੀ ਮੈਂ ਕਹੂੰਗਾ, ਭਾਊ ਤੂੰ ਮੇਰੇ ਨਾਲ ਆ ਜਾਇਆ ਕਰ, ਆਪਾਂ ਨਜਿੱਠ ਲਾਂਗੇ ਮਸਲੇ। ਮਗਰ ਇਹ ਗਿੱਦੜ ਧਮਕੀਆਂ ਤੋਂ ਜਿਹੜਾ ਸਪਤਾਹ ਚੱਲਦਾ, ਸਾਡੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜਾਂ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਨਹੀਂ ਡਰੇ, ਤੇ ਅਸੀਂ ਵੀ ਉਸ ਘਰ ਦੇ ਕੂਕਰ ਆ, ਉਸ ਘਰ ਦੇ ਮੈਂ ਕਹਿੰਦਾ ਬਹੁਤ ਚਰਨਾਂ ਦੀ ਧੂੜ ਆ। ਗੁਰੂ ਕਿਰਪਾ ਕਰੇ ਕਿਣਕਾ ਹੀ ਪੈ ਜੇ ਕਿ ਅਸੀਂ ਵੀ ਹੱਕ ਸੱਚ ਦੀ ਲੜਾਈ ਲੜ ਸਕੀਏ। ਔਰ ਇਹ ਨਾਲ ਅੱਜ ਮੈਂ ਹੋਰ ਪੱਕਾ ਹੋ ਕੇ ਤੁਹਾਨੂੰ ਕਹਿ ਕੇ ਚੱਲਿਆ, ਇਸ ਲਈ ਭਾਊ ਜਿੱਥੇ ਜ਼ੋਰ ਲੱਗਦਾ ਜ਼ੋਰ ਲਾ ਦੀਂ, ਮਜੀਠੀਆ ਦਾ ਐ ਠਾ ਠਾ ਵੱਜੂ ਤੇਰੀ ਹਿੱਕ ਦੇ। ਤੁਸੀਂ ਦੱਸੋ ਜੀ।
ਸਾਹਿਬ, ਕਾਫੀ ਸਮਾਂ ਲਿਆ ਜੀ, 7 ਘੰਟੇ, 7.5 ਘੰਟੇ ਜਿਹੜੀ ਪੁੱਛਗਿੱਛ ਹੋਈ ਹੈ, ਕੀ ਕੁਝ ਜਿਹੜਾ ਉਹ ਪੁੱਛਿਆ ਗਿਆ, ਕਿੰਨੇ ਸਵਾਲ?
ਜਿਹੜਾ ਕੁਝ ਪੁੱਛਿਆ ਗਿਆ ਕਿ ਹਾਈ ਕੋਰਟ ਨੇ ਤਸੱਲੀ ਕਰਾਤੀ। ਮੇਰਾ ਵੀਰ, ਉਹੀ ਮੈਂ ਬਾਰ-ਬਾਰ ਕਹਿੰਦਾ, ਹਾਈ ਕੋਰਟ ਵੀ ਇਹਨਾਂ ਨੂੰ ਪੁੱਛਦੀ ਸੀ, ਮੈਂ ਵੀ ਪੁੱਛਿਆ। ਦੇਖੋ, ਮੈਂ ਐਸਆਈਟੀ ਬਾਰੇ ਕੁਛ ਨਹੀਂ, ਕਿਉਂਕਿ ਐਸਆਈਟੀ ਮੈਂ ਚਾਹੁੰਦਾ ਕਿ ਸਹੀ ਕੰਮ ਕਰਨ, ਮਗਰ ਇੱਕ ਗੱਲ ਤਾਂ ਹਾਈ ਕੋਰਟ ਵੀ ਪੁੱਛਦੀ ਸੀ, ਮੈਂ ਵੀ ਇਹਨਾਂ ਨੂੰ ਪੁੱਛਦਾ ਸੀ। ਮੈਂ ਕਿਹਾ ਐਨਡੀਪੀਐਸ ਦਾ ਪਾਤਾ, ਡਰੱਗ ਦੀ ਰਿਕਵਰੀ ਕਿੱਥੇ? ਪਹਿਲਾ ਹੀ ਬੰਦਾ ਹੋਣਾ, 10 ਸਾਲ 'ਚ ਉਧੇੜੀ ਜਾਂਦੇ ਹੋ ਮੇਰਾ, 13 ਦੇ ਕੇਸ ਤੋਂ ਅੱਜ ਤਾਂ 24 ਚੜ੍ਹ ਗਈ ਭਾਈ। ਹਾਈ ਕੋਰਟ ਦੇ ਆਨਰੇਬਲ ਜੱਜ ਸਾਹਿਬ ਨੇ ਵੀ ਪੁੱਛਿਆ ਕਿ where is the drug? ਜਵਾਬ ਕੋਈ ਨਹੀਂ। ਇਸ ਲਈ ਇਹ ਸਿਰਫ ਤੇ ਸਿਰਫ ਪੋਲਿਟਿਕਸ। ਅੱਜ ਤੁਸੀਂ ਵੇਖੋ, ਮੈਨੂੰ ਇੱਕ ਵਧਾਈ ਵੀ ਦਿਓ, ਸੈਕੰਡ ਐਨੀਵਰਸਰੀ ਆ ਵਿਆਹ ਦੀ। ਨਹੀਂ ਹੱਸ ਪੈਂਦੇ ਹੋ, ਵਿਆਹ ਨੂੰ ਤਾਂ ਚਿਰ ਹੋ ਗਏ ਆ। ਪਰਚੇ ਦੀ ਜਿਹੜਾ ਹੰਨੀ ਮੰਨੀ ਚੰਨੀ ਸਾਹਿਬ ਨੇ ਦਾਸ ਤੇ ਦਿੱਤਾ ਸੀ। ਚਲੋ ਹੁਣ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਕਿਉਂਕਿ ਥੋੜ੍ਹੀ ਹਮਦਰਦੀ ਜਤਾਉਂਦਾ, ਮਗਰ ਪਿਓ ਦਾ ਪੁੱਤਾ, ਪਰਚਾ ਤਾਂ ਤੂੰ ਹੀ ਕਰਾਇਆ, ਤੇ ਜਿਹਦੇ ਕੋਲੋਂ ਕਰਾਇਆ ਸੀ ਉਹਦਾ ਵਿਚਾਰੇ ਦਾ ਹਾਲ ਤਾਂ ਪੁੱਛ ਲਓ, ਉਹਨੂੰ ਤਾਂ ਮੇਜਰ ਪੈਨਲਟੀ 'ਚ ਚਾਰਜ ਸ਼ੀਟ ਹੋ ਗਿਆ, ਮੇਜਰ ਪੈਨਲਟੀ ਲੱਗ ਗਈਆਂ ਨੇ। ਔਰ ਮੈਂ ਇਹ ਕਹਿ ਕੇ ਆਇਆ, ਦੇਖੋ ਮੈਂ ਤੁਹਾਨੂੰ ਵੀ ਕਹਿਣਾ ਕਿ ਉਦੋਂ ਚੰਨੀ ਸਾਹਿਬ ਦੇ ਹੱਥ ਠੋਕੇ ਬਣੇ ਸੀ ਕੁਝ ਅਫਸਰ, ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਦੀ ਬਰੀਚ ਕੀਤੀ ਔਰ ਅੱਜ ਭੁਗਤਣੀ ਪੈ ਰਹੀ ਹੈ।
ਸਹੀ ਕੰਮ ਹੋਵੇ, ਮੈਂ ਉਹਦਾ ਸਵਾਗਤ ਕਰਾਂਗਾ।
ਸਿੱਟ ਦਾ ਰਵੱਈਆ ਕਿੱਦਾਂ ਦਾ ਸੀ ਮਜੀਠੀਆ ਸਾਹਿਬ?
ਸਹੀ ਕੰਮ ਹੋਵੇ, ਮੈਂ ਉਹਦਾ ਸਵਾਗਤ ਕਰੂੰਗਾ, ਮਗਰ ਕੋਈ ਅਫਸਰ ਜੇ ਉਹ ਭਗਵੰਤ ਮਾਨ ਦਾ ਹੱਥ ਠੋਕਾ ਬਣੂ ਤੇ ਉਹ ਆਪ ਦੀ ਵਰਦੀ ਦੀ ਵੀ ਕੁਤਾਹੀ ਕਰ ਰਿਹਾ, ਕਾਨੂੰਨ ਦੀ ਵੀ ਧੱਜੀਆਂ ਉਡਾ ਰਿਹਾ। ਔਰ ਮੈਂ ਆਸ ਰੱਖਦਾ, ਉਮੀਦ ਕਰਦਾ ਕਿ ਇਹ ਜਿਹੀ ਕੁਤਾਹੀ ਜਿਹੜੀ ਚੱਟੋਪਾਧਿਆ ਹੋਰਾਂ ਨੇ ਕੀਤੀ ਸੀ, ਉਹੋ ਜਿਹੀ ਗਲਤੀ ਅਗਲੀਆਂ ਜਿਹੜੀਆਂ ਐਸਆਈਟੀ ਬਣਦੀਆਂ ਨਹੀਂ ਕਰਨਗੇ। ਮਗਰ ਨਵੀਂ ਸਿੱਟ ਜਿਹੜੀ ਬਣੀ, ਕਿਉਂਕਿ ਸਿੱਟ ਵੀ ਪੰਜਵੀਂ ਆ। ਦੇਖੋ, ਤਿੰਨ ਡੀਜੀਪੀ ਬਦਲਤੇ ਦਾਸ ਤੇ ਪਰਚਾ ਦੇਣ ਨੂੰ, ਅੰਦਰ ਰੱਖਣ ਵਾਸਤੇ ਤਿੰਨ ਏਡੀਜੀਪੀ ਜੇਲ੍ਹ ਬਦਲਤੇ, ਤਿੰਨ ਸੁਪਰੀਟੈਂਡੈਂਟ ਬਦਲਤੇ, ਫਿਰ ਤਿੰਨ ਏਜੀ ਬਦਲ ਗਏ, ਬੀਓਆਈ ਦੇ, ਬਿਊਰੋ ਆਫ ਇਨਵੈਸਟੀਗੇਸ਼ਨ ਦੇ ਚਾਰ ਏਡੀਜੀਪੀ ਬਦਲਤੇ, ਆ ਚੌਥੀ ਪੰਜਵੀਂ ਸਿੱਟ ਹੈ।
ਫਿਰ ਸਿਆਸਤ ਹੋ ਰਹੀ ਹੈ ਜੀ?
ਹੋਰ ਕੀ ਹੋ ਰਿਹਾ ਭਾਊ? ਹੁਣ ਅਗਲੀ ਸਿੱਟ ਹੁਣ ਭਗਵੰਤ ਮਾਨ ਦੀ ਹੋਵੇ, ਫੇਰ ਆਊ ਨਜ਼ਾਰਾ।
ਫੇਰ ਤਾਂ ਤੁਸੀਂ ਅਰਵਿੰਦ ਕੇਜਰੀਵਾਲ ਕਹਿ ਰਹੇ ਸੀ ਜੀ 21 ਦਸੰਬਰ ਨੂੰ ਉਹਨਾਂ ਨੂੰ ਵੀ ਸੱਦ ਲਿਆ ਜੀ।
ਮੈਂ ਜਾਊਂ ਭਾਊ ਨਾਲ।